ਦੇਖਦਾ ਵੀ ਖੇਡ ਮੈਦਾਨ ਦੇ ਵਿੱਚ ਜੋਤਾ ਮਹਿਮਦ ਵਾਲੀ ਹੈ ਤੇ
ਮਹਾਨਤਾ ਵੀ ਆ ਵਧੀਆ ਕਬੱਡੀ ਪਾਉਣ ਦੇ ਲਈ ਅਮਰਤ
ਮਾਲਾ ਕਹਿੰਦੇ ਖੇਡ ਕਬੱਡੀ ਦਾ ਮੇਰੇ ਵੀਰੋ, ਵੱਡਾ ਮਾਲਾ ਖੇਡ ਕਬੱਡੀ
ਵੱਲੋਂ ਅੱਜ ਕਹਿੰਦੇ ਘੋੜੇ ਦਿੱਤੇ ਜਾਣੇ ਆ। ਮਨੀ ਜਮਸ਼ੇਰ ਵੱਲੋਂ ਕਹਿੰਦੇ ਕੈਂਠੇ ਦੀ ਤੀਸਰੀ ਪੈ ਗਈ ਆ, ਪਰ ਇਧਰਲੇ ਪਾਸੇ ਦੇ ਦੇਣੇ ਵਾਲਾ ਆਹ ਮਰਸਡੀ ਦੇ ਬਾਈ ਪਹਿਲੇ ਆਪਾਂ 1000 ਲਾ ਦਾਂਗੇ। ਸਾਡੇ ਕੁਲਵੰਤ ਸਿੰਘ ਜੀ ਸੁੰਨੜ, ਬਲਜਿੰਦਰ ਵੱਡੀਆਂ 1000 ਦੀਆਂ ਹੋਣਗੀਆਂ। ਮੰਗਾ ਬਾਸੀ ਉਹਨਾਂ ਵੱਲੋਂ ਸੋਨਾ ਜੀ ਡਾਂਸੀ ਮਿਲਿਆ ਤੇ ਭਰਾ ਨੇ ਸਤਿਕਾਰ ਦਿੱਤਾ। ਲਓ ਮਹਿਮਦ ਵਾਲੀ
ਬਹੁਤ ਵੱਡਾ ਧੰਨਵਾਦ ਹੈ। ਲਾਓ ਸਾਹਮਣੇ ਇਸ ਵੇਲੇ ਮੇਰੇ ਮਿੱਤਰੋ ਟੱਕਰ ਜੋਤਾ ਤੇ ਮਨੂ। ਲਾਓ ਫੜਿਆ ਹੋਇਆ ਗੁੱਟ ਤੇ 30 ਸੈਕਿੰਡ ਦਾ ਸੋਢੀ ਸੁਖਵੀਰ ਸਿੰਘ ਜੀ ਸੋਢੀ ਹੋਣਾ ਟਰਾਂਸਪੋਰਟ ਵੱਲੋਂ। ਲਾਓ ਸਾਹਮਣੇ ਮੇਰੇ ਮਿੱਤਰੋ,
ਜੋ ਵੀ ਅੱਜ ਮਾਂ ਦੇ ਮੋਢੇ ਬਾਂਹ ਦੇ ਕਰਕੇ ਸਵਰਗਾਂ ਤੋਂ ਸੋਹਣਾ ਘਰ ਲੱਗਦਾ ਏ, ਆ ਮਾਂ ਦੇ ਕਰਕੇ ਮਹਿਮਦ ਵਾਲੀਆ ਜੋਤਾ।
ਲਾਓ 1000, 1000। ਲਾਓ ਕਬੱਡੀ, ਕਬੱਡੀ, ਕਬੱਡੀ। ਸਾਹਮਣੇ ਇਸ ਵੇਲੇ ਮੇਰੇ ਮਿੱਤਰੋ ਮਹਿਮਦ ਵਾਲੀਆ ਜੋਤਾ ਇੱਕ।